ਵੱਡੀ ਖਬਰ ਆ ਜਿਹੜੀ ਉਹ ਮੁਕਤਸਰ ਤੋਂ ਸਾਹਮਣੇ ਆਈ ਦੱਸਦੀ, ਜਿੱਥੇ ਅਸਮਾਨੀ ਬਿਜਲੀ ਗਿਰਨ ਦੇ ਕਾਰਨ ਕਿਸਾਨਾਂ ਦੀ ਪੱਕ ਕੇ ਖੜੀ ਹੋਈ ਫਸਲ ਆ ਜਿਹੜੀ ਉਹ ਸੜ ਕੇ ਤਬਾਹ ਹੋ ਚੁੱਕੀ। ਦੱਸਦੀ ਕਿ ਕਾਫੀ ਮਾਤਰਾ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਕਿਸਾਨਾਂ ਦੀ ਫਸਲ ਜਿਹੜੀ ਸੜ ਕੇ ਤਬਾਹ ਹੋਈ, ਜਿਹਦੇ ਚੱਲਦੇ ਆ ਕਿਸਾਨਾਂ ਦਾ ਕਹਿਣਾ ਹੈ ਕਿ ਸਾਡਾ ਤਾਂ ਹੁਣ ਰੱਬ ਵੀ ਵੈਰੀ ਬਣਿਆ, ਜਿੱਥੇ ਅਸੀਂ ਇੱਕ ਪਾਸੇ ਤਾਂ ਕਿਸਾਨ ਆ ਜਿਹੜੇ ਬਾਰਡਰ 'ਤੇ ਬੈਠੇ ਨੇ, ਪਰ ਦੂਜੇ ਪਾਸੇ ਅਸੀਂ ਹੁਣ ਆਪਣੀ ਫਸਲ ਤੱਕ ਵੀ, ਸਾਡੀ ਫਸਲ ਤੱਕ ਦਾ ਵੀ ਸਾਨੂੰ ਸਹੀ ਜਿਹੜਾ ਮੁੱਲ ਨਹੀਂ ਮਿਲਦਾ, ਜਿਹਦੇ ਚੱਲਦੇ ਅਸੀਂ ਆਪਣੀ ਮੰਗਾਂ ਲਈ ਬੈਠੇ ਹਾਂ, ਪਰ ਕਿਤੇ ਨਾ ਕਿਤੇ ਸਾਡਾ ਰੱਬ ਵੀ ਦੁਸ਼ਮਣ ਬਣਿਆ, ਜਿਹਦੇ ਕਾਰਨ ਸਾਡੀ ਕਈ ਏਕੜ ਫਸਲ ਆ ਜਿਹੜੀ ਸੜ ਕੇ ਤਬਾਹ ਹੋ ਚੁੱਕੀ ਹੈ।
ਬਿਜਲੀ ਡਿੱਗਣ ਦੇ ਕਾਰਨ ਅੱਗ ਲੱਗੀ ਤੇ ਸਾਨੂੰ ਤਾਂ ਘਰੇ ਜਦੋਂ ਫੋਨ ਗਿਆ ਉਦੋਂ ਤਾਂ ਬਹੁਤ ਦੁਨੀਆ ਇਕੱਠੀ ਹੋ ਗਈ ਸੀਗੀ ਇੱਥੇ ਜੀ।
ਹੂੰ।
ਟਰੈਕਟਰ ਹੋ ਗਏ ਦਸ ਪੰਦਰਾਂ ਇਕੱਠੇ ਜੀ, ਸੌ ਡੇਢ ਸੌ, ਦੋ ਢਾਈ ਸੌ ਬੰਦਾ ਇਕੱਠਾ ਹੋ ਗਿਆ ਸੀਗਾ ਜੀ।
ਹੂੰ।
ਬੁਝਾ ਲਈ, ਜਿਸ ਕਰਕੇ ਬਚਤ ਹੋ ਗਈ ਤੇ ਨਹੀਂ ਤਾਂ ਬਹੁਤ ਬੁਰਾ ਨੁਕਸਾਨ ਹੋਣਾ ਸੀਗਾ ਜੀ।
ਅਸਮਾਨੀ ਬਿਜਲੀ ਨਾਲ ਹੋਇਆ?
ਹਾਂਜੀ, ਅਸਮਾਨੀ ਬਿਜਲੀ ਡਿੱਗਣ ਕਾਰਨ।
ਇਹ ਕੁਦਰਤ ਨੇ ਬੁਝਾਈ ਹੈ ਤੇ ਕੁਦਰਤ ਨੇ ਹੀ
ਤੇ ਬਚਾ ਤੇ ਕੁਦਰਤ ਨੇ ਲਾਈ
ਕਿੰਨਾ
ਲਾਈ ਸੀ।
ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਡੇਢ ਕਿੱਲੇ ਦਾ ਨੁਕਸਾਨ ਹੋ ਗਿਆ ਜੀ, ਜਿੱਥੋਂ ਤੱਕ ਬਚਿਆ ਹੋਇਆ।
ਅੱਛਾ, ਤੇ ਕੀ ਮੰਗ ਕਰਦੇ ਹੋ?
ਹਾਂਜੀ। ਬਸ ਜੀ ਜੋ ਹੁਣ ਸਰਕਾਰ ਦੇ ਸਕਦੀ ਹੈ ਸਾਨੂੰ, ਜਿੰਨਾ ਵੀ ਆ ਵੇਖ ਸਕਦੇ ਆ ਆਪਦਾ ਆ ਕੇ ਮੌਕਾ ਆਪਣਾ ਦੀ।
ਜੋ ਸਰਕਾਰ ਦਾ ਬਣਦਾ ਮੁਆਵਜ਼ਾ ਹੱਕ ਉਹ ਦਿੱਤਾ ਜਾਵੇ।
ਦੱਸਦੇ ਕਿ ਬੀਤੇ ਦਿਨ ਕਿਤੇ ਭਾਰੀ ਮੀਂਹ ਪਿਆ ਤੇ ਦੂਜੇ ਪਾਸੇ ਜਿਹੜੀ ਹੁਣ ਅਸਮਾਨੀ ਬਿਜਲੀ ਗਿਰਨ ਦੇ ਕਾਰਨ ਮੁਕਤਸਰ ਦੇ ਪਿੰਡ ਦਾ ਕੋਟਗੜ੍ਹ ਪਿੰਡ ਦੇ ਵਿੱਚ ਜਿੱਥੇ ਕਿਸਾਨਾਂ ਦੀ ਫਸਲ ਆ ਜਿਹੜੀ ਉਹ ਸੜ ਕੇ ਤਬਾਹ ਹੋ ਚੁੱਕੀ ਹੈ, ਜਿਹਦੇ ਚੱਲਦਿਆਂ ਲਗਾਤਾਰ ਕਿਸਾਨਾਂ ਦੇ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਲੇਕਿਨ ਕਿਸਾਨਾਂ ਦਾ ਕਹਿਣਾ ਸਾਡੇ ਕੋਲ ਕੁਝ ਵੀ ਸਾ ਸਾਡੇ ਕੋਲ ਵੀ ਘੱਟ, ਬਹੁਤ ਘੱਟ ਜਿਹੜੀ ਫਸਲ ਸੀ, ਵੀ ਬਹੁਤ ਘੱਟ ਫਸਲ ਦੀ ਸੀ, ਜਿਹਦੇ ਕਰਕੇ ਸਾਡਾ ਨੁਕਸਾਨ ਜਿਹੜਾ ਕਾਫੀ ਜ਼ਿਆਦਾ ਹੋ ਗਿਆ, ਇਹਦੀ ਭਰਪਾਈ ਸਾਡੇ ਤੋਂ ਕਰਨੀ ਬਹੁਤ ਮੁਸ਼ਕਿਲ ਹੈ, ਕਿਉਂਕਿ ਅਸੀਂ ਸਾ ਸਾਡਾ ਇੱਕ ਹੀ ਰੁਜ਼ਗਾਰ ਦਾ ਸਾਧਨ ਹੁੰਦਾ, ਉਹ ਵੀ ਸਾਡੀ ਖੇਤੀ। ਜੇਕਰ ਸਾਡੇ ਕੋਲ ਖੇਤੀ ਲਈ ਫਸਲ ਹੀ ਖੇਤੀ ਦੀ ਫਸਲ ਸਾਡੀ ਜਿਹੜੀ ਸਾਡੀ ਫਸਲ ਪੁੱਤਾਂ ਵਾਂਗ ਪਾਲੀ ਹੋਈ ਸੀ ਕਿ ਉਹੀ ਸੜ ਕੇ ਤਬਾਹ ਹੋ ਗਈ, ਤਾਂ ਅਸੀਂ ਹੁਣ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਕਿਵੇਂ ਕਰਾਂਗੇ? ਜਿਹਦੇ ਚੱਲਦਿਆਂ ਲਗਾਤਾਰ ਹੁਣ ਕਿਸਾਨ ਜਥੇਬੰਦੀਆਂ ਅਤੇ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।